Daily Post Punjab channel ਦੇਖ ਰਹੇ ਸਾਡੇ ਸਾਰੇ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸੰਪਾਦਕ ਸ਼ਰਨਦੀਪ ਸਿੰਘ। ਪੰਜਾਬ ਵਿਚਲੇ ਬਾਰਡਰ ਪੱਟੀ ਤੇ ਵਸੇ ਹੋਏ ਪੁਰਾਣੇ ਪਿੰਡ, ਜਿਸ ਨੂੰ ਬੰਗਲਾ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਸਭ ਤੋਂ ਗਰੀਬ ਅਤੇ ਇੰਡਸਟਰੀ ਤੋਂ ਪਛੜਿਆ ਹੋਇਆ ਇਲਾਕਾ, ਪਛੜੇ ਹੋਏ ਲੋਕ। ਹਮੇਸ਼ਾ ਹੀ ਸੁਣਿਆ ਜਾਂਦਾ ਹੈ ਕਿ ਪੰਜਾਬ ਦਾ ਸਭ ਤੋਂ ਪਛੜਿਆ ਇਲਾਕਾ, ਜਿਸ ਨੂੰ pakistan ਦਾ ਬੰਗਲਾ ਅਤੇ ਪੰਜਾਬ ਦਾ ਬੰਗਲਾ ਕਿਹਾ ਜਾਂਦਾ ਹੈ ਜੀ, ਨਾਮ ਫਾਜ਼ਿਲਕਾ। ਫਾਜ਼ਿਲਕਾ ਸ਼ਹਿਰ ਨੂੰ ਹੁਣ ਪਛੜਿਆ ਹੋਇਆ ਨਹੀਂ, ਬਲਕਿ ਇੱਕ ਵੱਡੀ ਇੰਡਸਟਰੀ ਦਾ ਮਾਲਕ ਅਤੇ ਵੱਡੇ ਖਣਿਜ ਪਦਾਰਥਾਂ ਦਾ ਮਾਲਕ ਬਣਨ ਜਾ ਰਿਹਾ ਹੈ। ਫਾਜ਼ਿਲਕਾ ਦੇ ਲੋਕ ਇਮਾਨਦਾਰ, ਗਰੀਬ ਅਤੇ ਸੂਝਵਾਨ ਲੋਕ ਹਨ, ਜਿਹੜੇ ਕਿ ਬਿਲਕੁਲ pakistan ਦੀ ਹੱਦ ਦੇ ਨਾਲ ਲੱਗਦੇ ਪਿੰਡ ਪਿੰਡਾਂ ਦੇ ਵਿੱਚ ਰਹਿੰਦੇ ਹਨ ਅਤੇ ਆਪਣੀ ਰੋਜ਼ਮੱਰਾ ਜ਼ਿੰਦਗੀ ਦੇ ਵਿੱਚ ਘਰੇਲੂ ਕੰਮਕਾਰ, ਮਜ਼ਦੂਰੀ, ਛੋਟੇ ਕਿਸਾਨ ਖੇਤੀਬਾੜੀ ਕਰਕੇ ਆਪਣਾ ਗੁਜ਼ਾਰਾ ਕਰਦੇ ਹਨ। ਪਰ ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਫਾਜ਼ਿਲਕਾ ਦੇ ਵਿੱਚ ਮਾਈਨਿੰਗ ਰਾਹੀਂ ਜੋ ਦੇਸ਼ ਭਰ ਦੇ ਵਿੱਚੋਂ ਦੂਜਾ ਰਾਜ ਦਾ ਅਤੇ ਪੰਜਾਬ ਦਾ ਪਹਿਲਾ ਜ਼ਿਲ੍ਹਾ ਬਣਨ ਜਾ ਰਿਹਾ, ਪੋਟਾਸ਼ ਦੇ ਭੰਡਾਰ ਮਿਲ ਚੁੱਕੇ ਹਨ। ਉੜੀਸਾ ਤੋਂ ਬਾਅਦ ਭਾਰਤ ਦੇ ਵਿੱਚ ਪੰਜਾਬ ਵਿੱਚ ਸਭ ਤੋਂ ਜ਼ਿਆਦਾ ਪੋਟਾਸ਼ ਦੇ ਭੰਡਾਰ ਪ੍ਰਾਪਤ ਹੋਏ ਹਨ। ਫਾਜ਼ਿਲਕਾ ਅਤੇ ਸ਼੍ਰੀ ਮੁਕਤਸਰ ਸਾਹਿਬ ਦੇ ਤਿੰਨ ਬਲਾਕਾਂ ਦੇ ਪਿੰਡ ਅਠਾਰਾਂ ਕਿਲੋਮੀਟਰ ਦੇ ਖੇਤਰ ਦੇ ਵਿੱਚ ਜ਼ਮੀਨ ਹੇਠਾਂ ਪੋਟਾਸ਼ ਦੇ ਭੰਡਾਰ ਮਿਲੇ ਹਨ, ਜਿਸ ਨਾਲ ਪੰਜਾਬ ਜਲਦੀ ਹੀ ਮਾਈਨਿੰਗ ਦਾ ਇੱਕ ਨਵਾਂ ਕੇਂਦਰ ਬਣ ਜਾਵੇਗਾ ਅਤੇ ਇੱਥੋਂ ਦੇ ਲੋਕ ਅਮੀਰ ਬਣ ਜਾਣਗੇ, ਕਿਉਂਕਿ ਇੱਥੇ ਇੱਕ ਵੱਡੀ ਇੰਡਸਟਰੀ, ਵੱਡੀਆਂ ਫੈਕਟਰੀਆਂ ਲੱਗਣਗੀਆਂ, ਜਿਸ ਨੂੰ ਪੋਟਾਸ਼ ਦੇ ਰਾਹੀਂ ਭੰਡਾਰ ਕਰਨਗੇ, ਪੋਟਾਸ਼ ਦਾ ਨਵੀਨੀਕਰਨ ਕਰਨਗੇ, ਪੋਟਾਸ਼ ਦੀ ਸਾਫ਼ ਸਫਾਈ ਕਰਨਗੇ, ਉਸ ਵਿੱਚ ਜੋ ਹੋਰ ਪਦਾਰਥ ਹੋਣਗੇ ਉਹਨਾਂ ਨੂੰ ਅਲੱਗ-ਅਲੱਗ ਕਰਨ ਦੀਆਂ ਵੱਡੀਆਂ ਇੰਡਸਟਰੀਆਂ ਲੱਗਣਗੀਆਂ, ਜਿਸ ਨਾਲ ਵੱ ਬਹੁਤ ਸਾਰੇ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਮਿਲੇਗਾ, ਗਰੀਬ ਪਰਿਵਾਰਾਂ ਦੀ ਰੋਜੀ ਰੋਟੀ ਚੱਲੇਗੀ ਅਤੇ ਦੇਸ਼ ਨੂੰ ਇੱਕ ਵੱਡਾ ਭੰਡਾਰ ਮਿਲ ਗਿਆ, ਜਿਸ ਨਾਲ ਇਲਾਕੇ ਅੰਦਰ, ਪੰਜਾਬ ਅੰਦਰ ਖੁਸ਼ੀ ਦੀ ਲਹਿਰ ਦੌੜ ਗਈ ਹੈ ਜੀ। ਬਿਲਕੁਲ ਪੰਜਾਬ ਦੇ ਬਾਰਡਰ ਪੱਟੀ 'ਤੇ ਰਹਿੰਦੇ ਇੱਕ ਜ਼ਿਲ੍ਹਾ ਜਿਸ ਦਾ ਨਾਮ ਹੈ ਫਾਜ਼ਿਲਕਾ, ਉਸ ਵਿੱਚ ਵੱਡੇ ਭੰਡਾਰ ਮਿਲ ਗਏ ਹਨ ਪੋਟਾਸ਼ ਦੇ, ਜਿਸ ਨਾਲ ਪੰਜਾਬ ਵਿੱਚ ਖੁਸ਼ਹਾਲੀ ਆਵੇਗੀ, ਇੰਡਸਟਰੀ ਨੂੰ ਲੱਗਣਗੀਆਂ ਅਤੇ ਪੋਟਾਸ਼ ਤੋਂ ਜੋ ਖਾਦਾਂ, ਫੀਡ ਅਤੇ ਹੋਰ ਵਸਤੂਆਂ ਤਿਆਰ ਕੀਤੀਆਂ ਜਾਂਦੀਆਂ ਨੇ, ਉਹ ਹੁਣ ਫਾਜ਼ਿਲਕਾ ਦੇ ਵਿੱਚ ਭਾਰਤ ਸਰਕਾਰ ਇਸ ਵਾਸਤੇ ਵੱਡੀ ਇੰਡਸਟਰੀ ਲਗਾ ਕੇ ਇੱਥੇ ਹੀ ਬਣਾਵੇਗੀ, ਜਿਸ ਨਾਲ ਕਿਸਾਨਾਂ ਨੂੰ ਫਾਇਦਾ ਹੋਵੇਗਾ, ਫਾਜ਼ਿਲਕਾ ਦੇ ਲੋਕਾਂ ਨੂੰ ਫਾਇਦਾ ਹੋਵੇਗਾ ਅਤੇ ਪੰਜਾਬ ਦੀ ਸਰਕਾਰ ਨੂੰ ਫਾਇਦਾ ਹੋਵੇਗਾ, ਜਿਸ ਨਾਲ ਕਰੋੜਾਂ ਰੁਪਏ ਦੀ ਜਿਹੜੀ ਇਨਕਮ ਹੈ ਪੰਜਾਬ ਸਰਕਾਰ ਨੂੰ ਮਿਲੇਗੀ। ਇੱਕ ਵੱਡਾ ਤੋਹਫਾ ਮਿਲਣ ਜਾ ਰਿਹਾ ਪੰਜਾਬ ਸਰਕਾਰ ਨੂੰ ਅਤੇ ਫਾਜ਼ਿਲਕਾ ਦੇ ਲੋਕਾਂ ਨੂੰ। ਤੁਹਾਨੂੰ ਵੀਡੀਓ ਵਿੱਚ ਦਿਖਾਉਂਦੇ ਹਾਂ ਕਿਸ ਤਰ੍ਹਾਂ ਮਾਈਨਿੰਗ ਬਾਰੇ ਪੂਰੀ ਜਾਣਕਾਰੀ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੀ ਗਈ ਹੈ। Daily Post 5Aab ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਿਓ।
ਸੀ। ਪਰ ਹੁਣ ਬੜੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਮਾਈਨਿੰਗ ਦੇ ਖੇਤਰ ਦੇ ਵਿੱਚ ਵੀ ਅੱਗੇ ਵਧ ਰਹੇ ਹਾਂ ਤੇ ਖਾਸ ਕਰਕੇ ਇਸ ਏਰੀਏ ਦੇ ਵਿੱਚ ਫਾਜ਼ਿਲਕਾ, ਮੁਕਤਸਰ ਜ਼ਿਲ੍ਹਿਆਂ ਦੇ ਵਿੱਚ ਤਿੰਨ ਬਲਾਕ ਨੇ ਜਿਹੜੇ ਉੱਥੇ ਪੋਟਾਸ਼ ਮਿਲੀ ਹੈ। ਪੋਟਾਸ਼ ਇੱਕ ਐਸਾ ਮਿਨਰਲ ਹੈ ਜਿਹੜਾ ਦੇਸ਼ ਦੇ ਵਿੱਚ ਕਿਤੇ ਅਵੇਲੇਬਲ ਨਹੀਂ ਹੈ, ਸਾਰਾ ਹੀ ਇੰਪੋਰਟ ਹੁੰਦਾ ਹੈ ਅਲੱਗ-ਅਲੱਗ ਦੇਸ਼ਾਂ ਤੋਂ, ਕਰੀਬ ਅੱਠ ਦਸ ਦੇਸ਼ਾਂ ਤੋਂ ਪੰਜਾਹ ਲੱਖ ਟਨ ਦੇ ਲਵੇ ਇਹ ਹਰ ਸਾਲ ਇੰਪੋਰਟ ਹੁੰਦਾ ਹੈ। ਤੇ ਪੋਟਾਸ਼ ਫਰਟੀਲਾਈਜ਼ਰ ਦੇ ਲਈ ਤੇ ਹੋਰ ਜਿਸ ਤਰ੍ਹਾਂ ਫੀਡ ਦੇ ਵਿੱਚ ਵੀ, ਸੋਪ, ਇਸ ਤਰ੍ਹਾਂ ਕਈ ਉਹਨਾਂ ਦੇ ਵਿੱਚ ਇਹ ਪੋਟਾਸ਼ ਜਿਹੜਾ ਵਰਤਿਆ ਜਾਂਦਾ ਹੈ, ਪਰ ਸਾਰਾ ਇਹ ਜਿਹੜਾ ਇੰਪੋਰਟ ਹੁੰਦਾ ਸੀ। ਹੁਣ ਜਿਹੜੇ ਤਿੰਨ ਬਲਾਕ ਇੱਥੇ, ਇੱਕ ਤੇ ਕਬਰ ਵਾਲਾ, ਦੂਜਾ ਸ਼ੇਰਗੜ੍ਹ, ਸ਼ੇਰਵਾਲਾ ਤੇ ਰਾਮਸਰਾ, ਤੇ ਤੀਸਰਾ ਬਲਾਕ ਹੈ ਜਿਹੜਾ ਉਹ ਸ਼ੇਰਗੜ੍ਹ ਤੇ ਡਾਲਮੀਆਂ ਖੇੜਾ। ਇਹ ਤਿੰਨ ਬਲਾਕਾਂ ਦੇ ਵਿੱਚ ਪੋਟਾਸ਼ ਦੇ ਭੰਡਾਰ ਮਿਲੇ ਆ। ਤੇ ਇਹ ਭੰਡਾਰ ਜਿਹੜੇ ਮਿਲੇ, ਇਹਦੀ ਜਾਣਕਾਰੀ ਬਹੁਤ ਪਹਿਲਾਂ ਹੋ ਗਈ ਸੀ ਤੇ ਦੋ ਹਜ਼ਾਰ ਸਤਾਰਾਂ ਤੋਂ ਇੱਕੀ ਤੱਕ ਕੋਈ ਥੋੜ੍ਹੇ ਬਹੁਤ ਸਰਵੇ ਹੋਏ ਸੀ, ਪਰ ਉਹ ਅੱਗੇ ਨਹੀਂ ਵੱਧ ਸਕੀ ਸੀ ਗੱਲ। ਤੇ ਸਾਡੀ ਸਰਕਾਰ ਆਉਣ ਤੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਦੀ ਅਗਵਾਈ ਦੇ ਵਿੱਚ, ਕਿਉਂਕਿ ਅਸੀਂ ਹਰ ਪਾਸੇ ਧਿਆਨ ਦਿੱਤਾ ਤੇ ਮਾਈਨਿੰਗ ਡਿਪਾਰਟਮੈਂਟ ਨੇ ਉਦੋਂ ਤੋਂ ਹੀ ਇਸ ਤੇ ਕੰਮ ਕਰਨਾ ਸ਼ੁਰੂ ਕੀਤਾ।
ਤੇ ਜੀਓਲੋਜੀਕਲ ਸਰਵੇ ਆਫ ਇੰਡੀਆ, ਇਹਨਾਂ ਦੇ ਰਾਹੀਂ ਸਾਰੇ ਸਰਵੇ ਹੋਏ। ਜੀ ਫੋਰ ਸਰਵੇ ਨੇ ਉਹ ਇੱਥੇ ਤਿੰਨੇ ਬਲਾਕਾਂ ਦੇ ਵਿੱਚ ਉਹ ਸਰਵੇ ਕੀਤੇ ਗਏ ਆ ਤੇ ਉਹਨਾਂ ਸਰਵਿਆਂ ਦੇ ਆਧਾਰ ਤੇ ਜੋ ਗੱਲ ਸਾਹਮਣੇ ਆਈ ਹੈ ਕਿ ਵੱਡੇ ਭੰਡਾਰ ਜਿਹੜੇ ਆ ਉਹ ਇੱਥੇ ਮਿਲੇ ਆ ਤੇ ਰਾਜਸਥਾਨ ਦੇ ਐਡਜੋਇਨਿੰਗ ਰਾਜਸਥਾਨ ਦੇ ਵਿੱਚ ਵੀ ਮਿਲੇ ਆ। ਉਹ ਰਾਜਸਥਾਨ ਦੇ ਨਾਲ ਹੀ ਲੱਗਦਾ ਏਰੀਆ ਹੈ, ਕਿਉਂਕਿ ਹੱਦਾਂ ਤਾਂ ਆਪਾਂ ਲੋਕਾਂ ਨੇ ਬਣਾਈਆਂ ਨੇ। ਭਾਰਤ pakistan ਬਣ ਗਿਆ, ਪੰਜਾਬ ਬਣ ਗਿਆ, ਰਾਜਸਥਾਨ ਬਣ ਗਿਆ, ਹਰਿਆਣਾ ਬਣ ਗਿਆ, ਪਰ ਕੁਦਰਤ ਨੇ ਤਾਂ ਸਭ ਇੱਕੋ ਹੀ ਕੀਤਾ। ਉਹ ਰਾਜਸਥਾਨ ਵੱਲੋਂ ਚੱਲਿਆ ਆ ਰਿਹਾ ਸੀ ਤੇ ਸਾਡੇ ਇਸ ਏਰੀਏ ਦੇ ਵਿੱਚ, ਕਿਉਂਕਿ ਐਡਜੋਇਨਿੰਗ ਰਾਜਸਥਾਨ ਦੇ ਹੈ ਇਹ, ਰਾਜਸਥਾਨ ਦੇ ਵਿੱਚ ਆਕਸ਼ਨ ਵੀ ਹੋਈ ਹੈ। ਤੋ ਇਹ ਸਰਵਿਆਂ ਦੇ ਆਧਾਰ ਤੇ ਜੋ ਗੱਲ ਸਾਹਮਣੇ ਆਈ, ਪਹਿਲਾਂ ਆਕਸ਼ਨ ਜੋ ਕਰਨੀ ਸੀ ਉਹ ਅਧਿਕਾਰ ਸਟੇਟ ਗਵਰਨਮੈਂਟ ਕੋਲੇ ਹੁੰਦਾ ਸੀ, ਪਰ ਦੋ ਹਜ਼ਾਰ ਤੇਈ ਦੇ ਵਿੱਚ ਇਹ ਅਧਿਕਾਰ ਹੈ ਜਿਹੜਾ ਉਹ ਕੇਂਦਰ ਸਰਕਾਰ ਕੋਲੇ ਹੈ। ਇਹਨਾਂ ਦੀ ਆਕਸ਼ਨ ਕੇਂਦਰ ਸਰਕਾਰ ਕਰੇਗੀ, ਪਰ ਰਾਇਲਟੀ ਤੇ ਜੋ ਵੀ ਇਸ ਦਾ ਰਾਈਟ ਹੈ ਉਹ ਸਟੇਟ ਗਵਰਨਮੈਂਟ ਦਾ ਹੀ ਹੋਏਗਾ। ਸੋ ਇਸ ਦੇ ਵਿੱਚ ਅਸੀਂ ਜਿਸ ਤਰ੍ਹਾਂ ਇੱਕ ਨੰਬਰ ਕਵਰ ਵਾਲਾ ਇਹਦੀ ਜਿਹੜਾ ਜੀ ਐਮ ਉਹ ਦਿੱਤਾ ਗਿਆ ਉੱਥੇ ਤੇ ਸਟੇਟ ਗਵਰਨਮੈਂਟ ਨੇ ਕੰਸੈਂਟ ਵੀ ਦੇ ਰੱਖੀ ਹੈ। ਪਿਛਲੇ ਦਿਨੀ ਉੱਨੀ ਜਨਵਰੀ ਨੂੰ ਉੜੀਸਾ ਦੇ ਵਿੱਚ ਇੱਕ ਮੀਟਿੰਗ ਹੋਈ ਸੀ, ਜਿਹਦੇ ਵਿੱਚ ਸੈਂਟਰ ਦੇ ਵਜ਼ੀਰ ਜੀ ਕਿਸ਼ਨ ਰੈਡੀ ਜੀ, ਉੱਥੋਂ ਦੇ ਸੈਕਟਰੀ ਕਾਂਤਾ ਰਾਓ ਜੀ, ਮਾਈਨਿੰਗ ਸੈਕਟਰੀ ਜੋ ਹਿੰਦੁਸਤਾਨ ਦੇ ਹੈਗੇ ਨੇ, ਤੇ ਵੱਖ-ਵੱਖ ਸਟੇਟਾਂ ਦੇ ਮਾਈਨਜ਼ ਮਿਨਿਸਟਰ ਉੱਥੇ ਪਹੁੰਚੇ ਸੀ। ਉੱਥੇ ਬੜੀ ਡਿਸਕਸ਼ਨ ਹੋਈ। ਤਾਂ ਉੱਥੇ ਅਸੀਂ ਇਹ ਗੱਲ ਰੱਖੀ ਸੀ ਮੈਨੇ ਕਿ ਸਾਡਾ ਜੋ ਪੋਟਾਸ਼ ਦਾ ਹੈ, ਇਸ ਗੱਲ ਨੂੰ ਰਾਜਸਥਾਨ ਦੇ ਨਾਲ ਹੀ ਆਕਸ਼ਨ ਕਰ ਦਿੱਤੀ ਜਾਵੇ, ਜਾਂ ਇਸ ਨੂੰ ਜੀ ਫੋਰ ਹੈ, ਜਿਸ ਤਰ੍ਹਾਂ ਜੀ ਥ੍ਰੀ ਸਰਵੇ ਹੋਣਾ, ਜੀ ਟੂ ਹੋਣਾ, ਜੀ ਵਨ ਹੋਣਾ, ਤਾਂ ਇਹ ਸਾਡਾ ਛੇਤੀ ਹੈ ਉਹ ਕੀਤਾ ਜਾਵੇ। ਤਾਂ ਉੱਥੇ ਇਹ ਗੱਲ ਸਾਹਮਣੇ ਆਈ ਸੀ ਕਿ ਇਹ ਪੱਚੀ ਕੰਪਨੀਆਂ ਨੇ ਜਿਹੜੀਆਂ ਸਰਵੇ ਕਰਦੀਆਂ ਨੇ, ਉਹ ਗਵਰਨਮੈਂਟ ਵੱਲੋਂ ਸਰਵੇ ਹੋਣਾ। ਤਾਂ ਇਹ ਵੀ ਗੱਲ ਆ ਗਈ ਸੀ ਕਿ ਜੇ ਕਿਸੇ ਪ੍ਰਾਈਵੇਟ ਕੰਪਨੀ ਤੋਂ ਸਰਵੇ ਹੋਣਾ ਹੈ, then ਉਹ ਵੀ ਅਲਾਓ ਕਰਦੇ ਨੇ ਉਹ ਸੈਂਟਰ ਗਵਰਨਮੈਂਟ। ਸੋ ਅੱਜ ਇੱਥੇ ਆਉਣ ਦਾ ਜਿਹੜਾ ਮਕਸਦ ਹੈ, ਇੱਕ ਤਾਂ ਲੋਕਾਂ ਨੂੰ ਵੀ ਮਿਲਣ ਦਾ, ਕਿਉਂਕਿ ਕਈ ਸ਼ੰਕੇ ਵੀ ਉਤਪੰਨ ਕੀਤੇ ਗਏ ਸੀ। ਜੇ ਕਿਸੇ ਨੂੰ ਵੀ ਕੋਈ ਸ਼ੱਕ ਹੋ ਜਾਂਦਾ ਤਾਂ ਉਹਦਾ ਨਿਵਾਰਨ ਕਰਨਾ ਜਿਹੜਾ ਉਹ ਸਰਕਾਰ ਦੀ ਜ਼ਿੰਮੇਵਾਰੀ ਵੀ ਹੋ ਜਾਂਦੀ ਹੈ।
ਹੁਣ ਮੈਂ ਉੱਥੇ ਗਿਆ ਸੀ ਤਾਂ ਉੱਥੇ ਲੋਕਾਂ ਨੇ ਕਿਤੇ ਸ਼ੰਕਾ ਜ਼ਾਹਰ ਕੀਤੀ ਕਿ ਜ਼ਮੀਨ ਅਕਵਾਇਰ ਹੋਣੀ ਹੈ। ਹੁਣ ਇਹਦੇ ਨਾਲ ਨਾ ਤਾਂ ਕੋਈ ਜ਼ਮੀਨ ਅਕਵਾਇਰ ਹੋਣੀ ਹੈ।